ਸਰਵਰ ਦੇ ਦਿਓ, ਇੱਥੇ ਰਿਕਾਰਡ ਕਰਨੀ ਸੜਕ ਤੇ ਜਿਹੜਾ ਅੰਤਿਮ ਸੰਸਕਾਰ ਹੁੰਦਾ ਪਿਆ। ਹਾਂ, ਕਿੱਦਾਂ? ਠੀਕ ਠੀਕ।
ਹੋਵੈ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੀਆਂ ਸੰਗਤਾਂ ਨੂੰ।
ਹਾਂਜੀ ਭਾਜੀ, ਕੀ ਨਾਮ ਆਪਣਾ ਹੈਗਾ ਤੇ ਕਿਹੜੇ ਪਿੰਡ ਦੇ ਤੁਸੀਂ ਹੈਗੇ ਹੋ?
ਭਾਈ ਗਿੱਦੜਪਿੰਡੀ ਪਿੰਡ ਆ ਜੀ ਇਹ।
ਹਾਂ ਹਾਂ।
ਮੇਰੇ ਨਾਨਕੇ ਆ ਜੀ, ਮੇਰੇ ਨਾਨਾ ਜੀ ਦੀ ਡੈਥ ਹੋਈ ਜੀ ਇਹ।
ਹਾਂ ਹਾਂ।
ਤੇ ਆਪਣੇ ਰਾਤ ਇਹਨਾਂ ਦੀ ਪਚਾਸੀ ਕੁ ਸਾਲ ਉਮਰ ਸੀਗੀ।
ਕੀ ਨਾਮ ਹੈਗਾ, ਕਿੰਨੀ ਉਮਰ ਸੀਗੀ ਉਹਨਾਂ ਦੀ? ਠੀਕ ਹੈ।
ਸੋਹਣ ਸਿੰਘ ਨਾਮ ਹੈ ਜੀ, ਮਾਸਟਰ ਸੋਹਣ ਸਿੰਘ।
ਕੀ ਪ੍ਰੋਬਲਮ ਸੀ?
ਤੇ ਪ੍ਰੋਬਲਮ ਥੋੜੇ ਬਿਮਾਰ ਜਿਹੇ ਹੈਗੇ ਜੀ ਜਿੱਦਾਂ, ਤੇ ਰਾਤ ਦੇ ਥੋੜੇ ਜ਼ਿਆਦਾ ਤਕਲੀਫ ਵਿੱਚ ਸੀਗੇ।
ਅੱਛਾ ਅੱਛਾ ਜੀ। ਹਾਂ ਹਾਂ।
ਪਾਣੀ ਪੂਣੀ ਕਰਕੇ ਅਸੀਂ ਹਸਪੀਟਲ ਨੂੰ ਨਹੀਂ ਲਿਆ ਸਕੇ ਇਹਨਾਂ ਨੂੰ, ਜਿੱਦਾਂ ਇੱਥੇ ਕੋਈ ਵੀ ਨਹੀਂ ਲਿਆ ਸਕਿਆ।
ਹਾਂ ਹਾਂ ਹਾਂ।
ਅਸੀਂ ਚਲੋ ਸਵੇਰੇ ਆਏ ਆ, ਰਾਤ ਨੂੰ ਕੋਈ ਹਸਪੀਟਲ ਨਹੀਂ ਲਿਆ ਸਕਿਆ। ਨਾਲ ਦੇ ਪਿੰਡ ਆ ਜੀ ਸਾਡੇ ਰਿਸ਼ਤੇਦਾਰ, ਉਹ ਵੀ ਨਹੀਂ ਆ ਸਕੇ ਪਾਣੀ ਕਰਕੇ।
ਹਾਂ ਹਾਂ।
ਤੇ ਨਾ ਜੀ ਅਸੀਂ ਹਸਪੀਟਲ ਨੂੰ ਕਿਸੇ ਫੋਨ ਕਰ ਸਕੇ, ਨਾ ਐਂਬੂਲੈਂਸ ਨੂੰ, ਕਿਉਂਕਿ ਨੈਟਵਰਕ ਨਹੀਂ ਆਉਂਦੇ ਪਿੰਡ 'ਚ ਪਾਣੀ ਕਰਕੇ ਨਾ। ਆਹ ਸਾਰੀ ਰੋਡ ਪੰਦਰਾਂ ਪੰਦਰਾਂ ਫੁੱਟ ਉੱਚੀ ਆ, ਬਾਰਾਂ ਬਾਰਾਂ ਪੰਦਰਾਂ ਪੰਦਰਾਂ ਫੁੱਟ ਰੋਡ ਲੈਵਲ ਤੱਕ ਪਾਣੀ ਆਇਆ ਹੋਇਆ ਵਾ।
ਹਾਂਜੀ।
ਦਰਿਆ ਪਿੱਛੇ ਟੁੱਟੇ ਹੋਏ ਆ ਜੀ, ਤਾਂ ਕਰਕੇ ਸਾਨੂੰ ਸੰਸਕਾਰ ਵੀ ਇੱਥੇ ਕਰਨਾ ਪੈ ਰਿਹਾ।
ਅੱਛਾ ਅੱਛਾ। ਠੀਕ ਹੈ। ਹਾਂ।
ਉੱਥੇ ਸਿਵਿਆਂ 'ਚ ਹੀ ਪਾਣੀ ਬਹੁਤ ਭਰਿਆ ਹੋਇਆ ਵਾ, ਦੋ ਦੋ ਤਿੰਨ ਤਿੰਨ ਫੁੱਟ ਪਾਣੀ ਭਰਿਆ, ਤਾਂ ਕਰਕੇ ਉੱਥੇ ਲਿਜਾ ਵੀ ਨਹੀਂ ਸਕਦੇ।
ਸਿਵੇ। ਅੱਛਾ ਜੀ, ਪਿੰਡ ਨੂੰ ਕਹਿੰਦੇ ਦੋ ਆਪਣੇ ਸਿਵੇ ਲੱਗਦੇ ਹੈਗੇ ਆ ਆਪਣੇ ਦੋਵਾਂ 'ਚ?
ਹਾਂਜੀ ਜੀ, ਦੋਵਾਂ 'ਚ ਹੀ ਆਹੀ ਹਾਲਾਤ ਹੈ ਜੀ।
ਹਾਂ ਹਾਂ।
ਹਾਂਜੀ, ਰੋਡ ਕੱਲੀ ਉੱਚੀ ਹੈ ਜੀ, ਪਿੰਡ ਬਾਕੀ ਸਾਰਾ ਨੀਵਾਂ। ਬਾਕੀ ਮੇਨ ਪਿੱਛੋਂ ਉਹ ਬੰਨ ਟੁੱਟ ਗਿਆ ਨਾ, ਤਾਂ ਕਰਕੇ ਆ ਜੀ ਇਹ।
ਹੂੰ। ਤੇ ਕਾਫੀ ਜ਼ਿਆਦਾ ਮੰਦੇ ਹਾਲਾਤ, ਮੈਂ ਇੱਧਰ ਕਦੀ ਸੋਚਿਆ ਨਹੀਂ ਸੀਗਾ ਕਿ ਆਹ ਵੀ ਦਿਨ ਦਿਨ ਟਾਈਮ ਹੈ।
ਹਾਂਜੀ, ਨਹੀਂ, ਆਹ ਪਿੰਡ ਦਾ ਛੱਪੜ ਸੀਗਾ ਜੀ ਇਹ ਜਿਹੜਾ ਪੂਰਿਆ ਹੋਇਆ ਨਾ, ਜਿੱਥੇ ਸੰਸਕਾਰ ਕਰਦੇ ਪਏ ਆਪਾਂ, ਜਿੱਥੇ ਖੜੇ ਆ, ਇਹ ਪਿੰਡ ਦਾ ਛੱਪੜ ਸੀਗਾ।
ਹਾਂ ਹਾਂ।
ਹੁਣ ਸਾਨੂੰ ਮਜਬੂਰੀ ਤੇ ਆਹ ਛੱਪੜ ਵਾਲੀ ਜਗ੍ਹਾ ਤੇ ਅਸੀਂ ਸੰਸਕਾਰ ਕਰਦੇ ਪਏ ਹਾਂ ਜੀ।
ਹੂੰ। ਸੜਕ ਦੇ ਕੰਢੇ ਆਪਣੇ ਕਰਨਾ ਪੈ ਰਿਹਾ ਨਾ।
ਹਾਂਜੀ, ਸੜਕ ਦੇ ਕੰਢੇ ਆ ਜੀ।
ਠੀਕ ਹੈ।
ਬਾਕੀ ਸ਼ਮਸ਼ਾਨ ਘਾਟ ਪਿੱਛੇ ਜਿਹੜੇ ਬਣੇ ਹੋਏ ਆ ਸਾਰੇ ਨੀਵੇਂ ਆ, ਕੋਈ ਹਾਲਾਤ ਹੀ ਹੈ ਨਹੀਂ ਜੀ ਉੱਥੇ ਜਾਣ ਵਾਲੇ।
ਹੂੰ। ਕੋਈ ਐਮਰਜੈਂਸੀ ਨੰਬਰ ਕੋਈ ਲੱਗਿਆ ਨਹੀਂ, ਕੋਈ ਗੱਲ ਨਹੀਂ ਹੋਈ ਕਿਸੇ?
ਕੁਛ ਨਹੀਂ ਜੀ, ਨੈਟਵਰਕ ਹੀ ਨਹੀਂ ਆਉਂਦੇ ਪਏ।
ਹਾਂ ਹਾਂ।
ਅਸੀਂ ਸਵੇਰੇ ਵੀ ਆਏ, ਹੁਣ ਕੋਈ ਨੈਟਵਰਕ ਨਹੀਂ ਆਉਂਦਾ ਪਿਆ ਜੀ। ਕੋਈ ਕਿਸੇ ਨਾਲ ਕੰਟੈਕਟ ਨਹੀਂ ਕਰ ਸਕਦਾ, ਕੋਈ ਕੁਛ ਨਹੀਂ ਹੈਗਾ।
ਹਾਂ ਹੂੰ ਹੂੰ।
ਇਹ ਤਾਂ ਆਪਣੀ ਹੈ ਜੀ, ਜਿੱਦਾਂ ਇੱਥੇ ਬਾਹਰ ਆ ਕੇ ਨੈਟਵਰਕ ਹੁੰਦਾ ਮਾੜਾ ਮੋਟਾ, ਪਿੰਡ ਦੇ ਵਿੱਚ ਕੋਈ ਨੈਟਵਰਕ ਨਹੀਂ ਹੈਗਾ।
ਔਰ ਪ੍ਰਸ਼ਾਸਨ ਵੱਲੋਂ ਕੋਈ ਇੱਧਰ ਕੋਈ ਖਾਸ ਪ੍ਰਬੰਧ ਨਹੀਂ?
ਕੋਈ ਨਹੀਂ ਜੀ, ਕੋਈ ਨਹੀਂ ਹੈਗਾ ਜੀ।
ਹਾਂ।
ਪ੍ਰਸ਼ਾਸਨ ਇੱਥੇ ਤੁਹਾਨੂੰ ਦਿਖਦਾ ਨਹੀਂ, ਤੁਹਾਨੂੰ ਦਿਖਿਆ ਤੁਸੀਂ ਦੱਸ ਦਿਓ।
ਅੱਛਾ।
ਕੋਈ ਪ੍ਰਸ਼ਾਸਨ ਨਹੀਂ ਹੈਗਾ ਜੀ।
ਹੂੰ।
ਸਾਰਾ ਪ੍ਰਸ਼ਾਸਨ ਇੱਕੋ ਹੀ ਹੈ ਜੀ, ਬਸ ਮਜ਼ੇ ਲੈਣ ਵਾਲਾ ਹੀ ਹੈ।